ਗੰਦਾ ਜਿਹਾ ਝੋਨਾ ਉਹੀ ਹੈ।
ਫਿਰ ਹੁਣ ਹਨੇਰਾ ਜਿਹਾ ਹੋ ਜਾਂਦਾ ਕਿ ਨਹੀਂ?
ਹਾਂ।
ਹੂੰ।
ਹੈਗੀ ਹੈ ਪੈਡੀ ਦੀ ਜਿਹੜਾ ਸੀਜ਼ਨ ਸੀ, ਉਹਦੇ 'ਚ ਸਾਨੂੰ ਦਿੱਕਤ ਆ ਰਹੀ ਸੀ ਕਿ ਜਿਹੜਾ ਸਾਡਾ ਫਲੱਡ ਅਫੈਕਟਡ ਏਰੀਆ ਹੈਗਾ, ਉੱਥੇ ਡੈਮੇਜ ਡਿਸਕਲਰ ਦੀ ਪ੍ਰੋਬਲਮ ਜ਼ਿਆਦਾ ਆ ਰਹੀ ਸੀ, ਪਲੱਸ ਮੋਇਸਚਰ ਦੀ ਦਿੱਕਤ ਆ ਰਹੀ ਸੀ। ਸੋ ਉਹਦੇ ਸੰਬੰਧ 'ਚ ਅੱਜ ਸੈਂਟਰ ਤੋਂ ਇੰਸਪੈਕਸ਼ਨ ਟੀਮਾਂ ਆਈਆਂ ਨੇ, ਉਹ ਜ਼ਿਲ੍ਹੇ ਤੋਂ ਸੈਂਪਲ ਲੈ ਰਹੀਆਂ ਨੇ ਵੱਖ ਵੱਖ ਮੰਡੀਆਂ 'ਚੋਂ। ਜੋ ਵੀ ਉਹਦੀ ਸੈਂਪਲ ਲੈਣ ਤੋਂ ਬਾਅਦ 'ਚ ਜੋ ਉਹਨਾਂ ਦਾ ਐਨਾਲਿਸਿਸ ਰਿਪੋਰਟ ਹੋਏਗੀ, ਉਹ ਗਵਰਨਮੈਂਟ ਨੂੰ ਪੇਸ਼ ਕਰਨਗੇ। ਜੋ ਡਿਸੀਜਨ ਹੋਏਗਾ ਆਪਾਂ ਦੱਸ
ਪਰ ਜਿਵੇਂ ਤੁਹਾਨੂੰ ਪਤਾ ਕਿ ਸਰ, ਇੱਥੋਂ ਦੇ ਜਿਹੜੇ ਇਸ ਵੇਲੇ ਹੜ੍ਹ ਪ੍ਰਭਾਵਿਤ ਇਲਾਕਾ ਔਰ ਹੜ੍ਹ ਪ੍ਰਭਾਵਿਤ ਇਲਾਕੇ ਦੀ ਫਸਲ ਵੀ ਜਿਹੜੀ ਇਸ ਵਾਰ ਬਹੁਤ ਡੈਮੇਜ ਹੋਈ ਹੈ, ਕੀ ਡੈਮੇਜ ਦੇ ਵਿੱਚ ਛੂਟ ਦਿੱਤੀ ਜਾਏਗੀ ਕਿਸਾਨ ਨੂੰ ਜਾਂ ਆੜ੍ਹਤੀ ਨੂੰ ਜਾਂ?
ਦੇਖੋ ਜੀ, ਸੈਂਪਲ ਜਦੋਂ ਜਾਂਦੇ ਨੇ, ਉਸ ਤੋਂ ਬਾਅਦ ਉਹਦਾ ਜੋ ਐਨਾਲਿਸਿਸ ਆਉਂਦਾ, ਐਨਾਲਿਸਿਸ ਤੋਂ ਬਾਅਦ ਉਹਨੂੰ ਇੱਕ ਰਿਪਰੈਜ਼ੈਂਟੇਟਿਵ ਐਨਾਲਿਸਿਸ ਦੇ ਤੌਰ 'ਤੇ ਲੈਂਦੇ ਹੋਏ ਜੋ ਗਵਰਨਮੈਂਟ ਅਨਾਊਂਸ ਕਰਦੀ ਹੈ ਰਿਲੈਕਸੇਸ਼ਨ, ਜਾਂ ਪਿਛਲੇ ਸਮਿਆਂ 'ਚ ਵੀ ਜਦੋਂ ਇਸ ਤਰ੍ਹਾਂ ਹੁੰਦਾ ਤਾਂ ਜਿਸ ਤਰ੍ਹਾਂ ਦੇ ਜੋ ਵੀ ਗਵਰਨਮੈਂਟ ਵੱਲੋਂ ਡਿਸੀਜਨ ਲਏ ਜਾਂਦੇ ਨੇ, ਉਹ ਇੰਪਲੀਮੈਂਟ ਹੋ ਜਾਂਦੇ।
ਤੁਸੀਂ ਪੰਜਾਬ ਵੱਲੋਂ ਆਪਣੇ ਵੱਲੋਂ ਪ੍ਰਪੋਜ਼ਲ ਰੱਖ ਰਹੇ ਹੋ ਉਹਨਾਂ ਦੇ?
ਨੈਚੁਰਲੀ ਜੀ, ਆਪਾਂ ਨੌ ਤਰੀਕ ਨੂੰ ਪੂਰੇ ਜ਼ਿਲ੍ਹੇ ਦੀਆਂ ਮੰਡੀਆਂ ਦਾ ਸੈਂਪਲ ਲੈ ਕੇ ਐਨਾਲਿਸਿਸ ਕਰਵਾ ਕੇ ਅਸੀਂ ਆਪਣੇ ਹੈੱਡ ਆਫਿਸ ਭੇਜੀ ਸੀ। ਹੈੱਡ ਆਫਿਸ ਦੇ ਐਫਰਟਸ ਨਾਲ ਹੁਣ ਇਹ ਟੀਮਾਂ ਇੱਥੇ ਆਈਆਂ ਨੇ ਸੈਂਟਰ ਤੋਂ, ਔਰ ਜਿਹੜਾ ਕਿਉਂਕਿ ਆਪਾਂ ਰਾਈਸ ਜਿਹੜਾ ਦੇਣਾ ਹੁੰਦਾ, ਉਹ ਐਫ ਸੀ ਦੇ ਬਿਹਾਫ 'ਤੇ ਹੀ ਅਸੀਂ ਉਹਨਾਂ ਨੂੰ ਮਿਲਰਸ ਨੂੰ ਸ਼ੈਲਿੰਗ ਕਰਵਾ ਕੇ ਐਫ ਸੀ ਨੂੰ ਰਾਈਸ ਡਿਲੀਵਰ ਕਰਦੇ ਹਾਂ। ਸੋ ਇਸ ਕਰਕੇ ਜਿਹੜੀਆਂ ਟੀਮਾਂ ਆਈਆਂ ਨੇ ਔਰ ਟਾਈਮਲੀ ਆ ਗਈਆਂ ਨੇ, ਔਰ ਜਦੋਂ ਜੋ ਇਹਨਾਂ ਦੀ ਰਿਪੋਰਟ ਆਏਗੀ, ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਕਰਾਂਗੇ।
ਕਿਉਂਕਿ ਤੁਹਾ- ਤੁਹਾਡੀ ਤੁਹਾਡੀ ਰਿਪੋਰਟ ਦੇ ਉੱਤੇ ਸਾਰੀ ਜਿਹੜੀ ਇਹ ਗੱਲ ਹੋਣੀ ਹੈ, ਔਰ ਜੇ ਤੁਹਾਡੀ ਰਿਪੋਰਟ ਤੁਸੀਂ ਇੱਥੋਂ ਬਣਾ ਕੇ ਜੇ ਭੇਜੋਗੇ ਇਹਨਾਂ ਦੇ ਹੱਥ ਵਿੱਚ ਤਾਂ ਤਾਂ ਹੀ ਉਹ।
ਸਰ, ਕਿੰਨੇ ਕੁ ਟਾਈਮ ਤੇ ਰਿਪੋਰਟ ਆਏਗੀ ਸਰ?
ਸਾਡੇ ਵੱਲੋਂ ਰਿਪੋਰਟ ਜਾ ਚੁੱਕੀ ਹੈ ਜੀ। ਉਸ ਤੋਂ ਬਾਅਦ ਜਿਹੜਾ ਐਫ ਸੀ ਆਈ ਨੇ ਆਪਣੀ ਰਿਪੋਰਟ, ਜਿਹੜਾ ਉਹਨਾਂ ਦੇ ਲੈਬੋਰਟਰੀ ਐਨਾਲਿਸਿਸ ਹੁੰਦੇ ਨੇ, ਲੈਬੋਰਟਰੀ ਐਨਾਲਿਸਿਸ ਹੋਣ ਤੋਂ ਬਾਅਦ 'ਚ ਜਿਹੜੀ ਹੈ ਜੋ ਡਿਸੀਜਨ ਆਉਂਦੇ ਨੇ, ਉਹਦੇ ਬਿਹਾਫ 'ਤੇ ਹੀ ਅੱਗੇ ਜਿਹੜਾ ਫਿਊਚਰ ਜੋ ਰਿਲੈਕਸੇਸ਼ਨਸ ਆਉਂਦੀਆਂ ਨੇ, ਉਹਦੇ ਬੇਸ 'ਤੇ ਹੀ।
ਟਾਈਮ ਬਾਉਂਡ ਆ ਕੁਛ?
ਟਾਈਮ ਬਾਉਂਡ ਬੇਸਿਕਲੀ ਇਹਨਾਂ ਦੇ ਜਦੋਂ ਇਹਨਾਂ ਦਾ ਐਨਾਲਿਸਿਸ ਹੋ ਜਾਂਦਾ, ਜਦੋਂ ਰਿਪੋਰਟ ਆਏਗੀ, ਉਸ ਤੋਂ ਬਾਅਦ ਡਿਸੀਜਨ ਜਿਹੜੇ ਹੁੰਦੇ ਨੇ, ਉਹ ਤੇ ਹੈੱਡ ਆਫਿਸ ਲੈਵਲ 'ਤੇ ਜਾਂ ਸਰਕਾਰ ਲੈਵਲ 'ਤੇ ਹੁੰਦੇ ਨੇ। ਔਰ ਸਰਕਾਰ
ਸਰ, ਕਿੰਨੇ ਕੁ ਦਿਨਾਂ 'ਚ ਰਿਪੋਰਟ ਆਉਣ ਦੀ ਉਮੀਦ ਹੈ ਜੀ?
ਇਹ ਅਜੇ ਤੱਕ ਤੇ ਅੱਜ ਸੈਂਪਲ ਜਾਣਗੇ, ਰਿਪੋਰਟ ਆਉਣ 'ਤੇ ਦੱਸ ਦਿੱਤਾ ਜਾਏਗਾ।
ਠੀਕ ਠੀਕ ਹੈ ਸਰ।
ਜਿਹੜੀ ਸੈਂਟਰ ਟੀਮ ਦੇ ਆਫੀਸਰ ਸਾਹਿਬਾਨ ਜਿਹੜੇ ਆ, ਅੱਜ ਗੁਰਦਾਸਪੁਰ ਦੇ ਉਹਨਾਂ ਮੰਡੀਆਂ 'ਚ ਦੌਰਾ ਉਹ ਕਰ ਰਹੇ ਨੇ ਜਿਨ੍ਹਾਂ ਮੰਡੀਆਂ 'ਚ ਪਿਛਲੀ ਦਿਨੀਂ ਹੜ੍ਹਾਂ ਨਾਲ ਬਹੁਤ ਵੱਡਾ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ। ਤਾਂ ਉੱਥੋਂ ਅੱਜ ਸ਼ਹਿਜ਼ਾਦਾ ਮੰਡੀ, ਧਰਮਕੋਟ ਮੰਡੀ ਔਰ ਡੇਰਾ ਬਾਬਾ ਨਾਨਕ ਮੰਡੀਆਂ 'ਚ ਹੁੰਦੇ ਹੋਏ ਅੱਜ ਪ੍ਰੋਪਰ ਉਹਨਾਂ ਸਾਰੇ ਜ਼ਿਲ੍ਹੇ ਦੀਆਂ ਮੰਡੀਆਂ ਚੈੱਕ ਕਰਨੀਆਂ। ਤਾਂ ਸਾਨੂੰ ਇੱਕ ਉਮੀਦ ਹੈ ਕਿ ਕੁਛ ਨਾ ਕੁਛ ਜਿਹੜੀ ਇਹਦੇ 'ਚ ਰਿਆਤ ਜਿਹੜੀ ਜ਼ਿਮੀਂਦਾਰਾਂ ਨੂੰ, ਆੜ੍ਹਤੀਆਂ ਨੂੰ ਜ਼ਰੂਰ ਲੱਛੀ ਜਿਹੜੀ ਉਹ ਮਿਲਣੀ ਚਾਹੀਦੀ ਹੈ। ਔਰ ਸੈਂਟਰ ਇਸ ਤੋਂ ਬਾਅਦ ਚੌਲ ਵੀ ਲੱਗਣੇ ਨੇ ਮਿੱਲਾਂ ਦੇ, ਤਾਂ ਉਹਦੇ 'ਚ ਵੀ ਤੁਹਾਨੂੰ ਪਤਾ ਵੀ ਟੋਟਾ ਵੀ ਜ਼ਿਆਦਾ ਹੋਏਗਾ ਇਸ ਵਾਰੀ। ਇਹ ਸਾਰੀਆਂ ਚੀਜ਼ਾਂ ਨੂੰ ਮੰਦੇ ਮੰਦੇ ਰਜ ਧਰ ਕੇ ਜਿਹੜੀ ਟੀਮ ਆਈ ਆ, ਤਾਂ ਆਉਣ ਵਾਲੇ ਸਮੇਂ 'ਚ ਜ਼ਰੂਰ ਆਸ ਕਰਦੇ ਹਾਂ ਸੈਂਟਰ ਤੋਂ ਕਿ ਇਹ ਕੁਛ ਨਾ ਕੁਛ।
ਪੰਜਾਬ ਸਰਕਾਰ ਵੱਲੋਂ ਕੁਝ ਉਹਨਾਂ ਦੇ ਅੱਗੇ ਰੱਖੀ ਗਈ ਹੈ ਡਿਮਾਂਡਾਂ ਕੁਝ?
ਨਹੀਂ, ਮੈਨੂੰ ਤਾਂ ਨਹੀਂ, ਡਿਮਾਂਡਾਂ ਰੱਖੀਆਂ ਗਈਆਂ ਤਾਂ ਹੀ ਆਈ ਹੈ, ਇਹ ਤਾਂ ਸਰਕਾਰ ਵੱਲੋਂ ਲਿਖ ਕੇ ਭੇਜਿਆ।
ਕੀ ਡਿਮਾਂਡ?
ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ।
ਫਿਰ ਤੁਸੀਂ ਕਹਿ ਰੱਖੀਆਂ ਡਿਮਾਂਡਾਂ, ਤੁਹਾਨੂੰ ਪਤਾ ਹੀ ਨਹੀਂ।
ਠੀਕ ਨਹੀਂ, ਤਾਂ ਡਿਮਾਂਡਾਂ ਰੱਖੀਆਂ ਤਾਂ ਡਿਮਾਂਡਾਂ ਤੋਂ ਬਾਅਦ ਹੀ ਆਏ ਨਾ। ਤਾਂ ਮਹਿਕਮੇ ਦਾ ਮੰਤਰੀ ਇਹਦੇ ਬਾਰੇ ਦੱਸ ਸਕਦਾ ਪ੍ਰੋਪਰ ਤੌਰ ਤੇ, ਜਿਹੜੇ ਫੂਡ ਸਪਲਾਈ ਦੇ ਮਿਨਿਸਟਰ।
ਜਾਂ ਮੋਇਸਚਰ ਜਾਂ ਜੇ ਡੈਮੇਜ ਦੀ ਗੱਲ ਹੈ ਇਹਦੇ ਬਾਰੇ?
ਵੇਖੋ, ਬਿਲਕੁਲ ਇਹਦੇ ਚ ਡੈ- ਹੈ ਹੀ ਬਿਲਕੁਲ ਮੋਇਸਚਰ ਤੇ ਡੈਮੇਜ ਹੀ ਮੇਨ ਪ੍ਰੋਬਲਮ ਹੈ ਕਿ ਝੋਨਾ ਦਾ ਸਾਰਾ ਡੈਮੇਜ ਹੀ ਹੈ, ਤਾਂ ਮੋਇਸਚਰ ਬਹੁਤ ਜ਼ਿਆਦਾ, ਅਜੇ ਵੀ ਮੋਇਸਚਰ ਬਹੁਤ ਆ ਰਿਹਾ।
ਹੂੰ
ਤਾਂ ਇਹਨਾਂ ਦੋਵਾਂ ਚੀਜ਼ਾਂ 'ਚ ਜਿਹੜੀ ਉਹ ਰਿਲੈਕਸੇਸ਼ਨ ਆਪਾਂ ਮੰਗਣੀ ਹੈਗੀ, ਦੋਵਾਂ ਚੀਜ਼ਾਂ 'ਚ ਦਿੱਤੀ ਜਾਏ। ਕੋਈ ਇਹ ਤੋਂ ਬਾਅਦ ਜਦੋਂ ਝੋਨਾ ਮਿੱਲਾਂ ਤੇ ਲੱਗਣਾ, ਉਹਦੇ 'ਚ ਜਦੋਂ ਜਾਣਾ ਤਾਂ ਉਹਦੇ 'ਚ ਟੋਟਾ ਹੋਣਾ, ਤਾਂ ਮਿੱਲਾਂ ਵਾਲਿਆਂ ਨੂੰ ਬਚਾਉਣਾ ਨਾ, ਹਰ ਚੀਜ਼ ਨੂੰ ਮੁੱਖ ਰੱਖ ਕੇ ਤਾਂ ਸਾਨੂੰ ਉਮੀਦ ਆ ਕਿ ਕੋਈ ਸਪੈਸ਼ਲ ਜਿਹੜਾ ਹੜ੍ਹ ਪ੍ਰਭਾਵਿਤ ਇਲਾਕੇ ਸੈਂਟਰ ਟੀਮ ਕੁਝ ਵੱਖਰਾ ਕਰੇ।
ਕੋਈ ਟਾਈਮ ਬਾਉਂਡ?
ਇਹਦੇ ਬਾਰੇ ਤਾਂ ਉਹੀ ਦੱਸ ਸਕਦੇ, ਤੁਸੀਂ ਸਪੈਸ਼ਲ ਤੌਰ ਤੇ ਉਹਨਾਂ ਨੂੰ ਪੁੱਛਿਆ, ਇਹਦੇ ਬਾਰੇ ਟਾਈਮ ਬਾਰੇ ਨਹੀਂ ਮੈਨੂੰ ਪਤਾ।
ਠੀਕ ਹੈ, ਧੰਨਵਾਦ। ਟੀਮ ਕੀ ਕਹਿ ਕੇ ਗਈ ਹੈ ਔਰ ਤੁਹਾਨੂੰ ਕੀ ਆਸ ਹੈ?
ਤੇ ਸਾਨੂੰ ਡੀਸੀ ਸਾਹਿਬਾਂ ਨਾਲ ਆਏ ਸੀ, ਐਸਡੀਐਮ ਸਾਹਿਬ, ਸਾਡੇ ਡੀਐਸਪੀ ਸਾਹਿਬ ਸਰਦਾਰ ਜੋ, ਉਹਨਾਂ ਨੇ ਮਤਲਬ ਸਾਡੇ ਅਸੀਂ ਉਹਨਾਂ ਨੂੰ ਮੈਸੇਜ ਪਹਿਲਾਂ ਕਨਵੇ ਕੀਤਾ ਸੀ ਕਿ ਮੰਡੀ 'ਚ ਜਿਹੜਾ ਮਾਲ ਆ ਰਿਹਾ ਡੈਮੇਜ ਡਿਸਕਲਰ ਵਗੈਰਾ ਜ਼ਿਆਦਾ ਆ ਰਿਹਾ। ਨੌ ਤਰੀਕ ਨੂੰ ਪਹਿਲਾਂ ਟੀਮਾਂ ਇੱਥੋਂ ਸੈਂਪਲ ਲੈ ਕੇ ਗਈਆਂ ਸੀ। ਅੱਜ ਫਿਰ ਦੁਬਾਰਾ ਉਹਨਾਂ ਐਫਸੀਆਈ ਦੇ ਮੁਲਾਜ਼ਮ ਲੈ ਕੇ ਵਿਜ਼ਿਟ ਕੀਤੀ ਹੈ। ਸਾਨੂੰ ਵਿਸ਼ਵਾਸ ਦਵਾਇਆ ਉਹਨਾਂ ਕਿ ਸੈਂਪਲ ਆਪਾਂ ਉੱਪਰ ਭੇਜ ਰਹੇ ਹਾਂ, ਜੋ ਵੀ ਇਹਦੀ ਰਿਪੋਰਟ ਆਏਗੀ ਉਹ ਆਪਾਂ ਹੱਲ ਕਰਾਂਗੇ।
ਤੁਹਾਨੂੰ ਲੱਗਦਾ ਕਿ ਪੋਜ਼ਿਟਿਵ ਰਿਜ਼ਲਟ ਆਏਗਾ?
ਵੇਖੋ, ਸਰਕਾਰਾਂ ਦੇ ਕੰਮ ਹੈ, ਅਸੀਂ ਤੇ ਸਮਝਦੇ ਹਾਂ ਵੀ ਜਿਹੜਾ ਜ਼ਿਮੀਂਦਾਰ ਦੀ ਫਸਲ ਤਾਂ ਦੋ ਚਾਰ ਦਿਨ ਚ ਆ ਜਾਣੀ ਹੈ। ਇਹ ਤੇ ਸਾਨੂੰ ਪਤਾ ਵੀ ਸਰਕਾਰਾਂ ਦੇ ਕੰਮ ਇਹਨਾਂ ਭੇਜਣਾ, ਫਿਰ ਕੈਮਰਿਆਂ ਦੀ ਮੀਟਿੰਗ ਬੈਠਣੀ, ਇਲੈਕਸ਼ਨ ਇੱਕ ਦਮ ਵਾਲੀ ਮਿਲਣ ਵਾਲੀ ਗੱਲ ਨਹੀਂ। ਅਸੀਂ ਸਮਝਦੇ ਵੀ ਖੱਜਲ ਖਰਾਬੀ ਵਾਲੀ ਗੱਲ ਆ, ਓਨੇ ਚਿਰ ਨੂੰ ਟਾਈਮ ਪੀਰੀਅਡ ਜਿਹੜਾ ਲੰਘ ਜਾਣਾ, ਕਿਉਂਕਿ ਤੁਸੀਂ ਵੀ ਅਫਸਰਾਂ ਸਾਹਿਬਾਂ ਨੂੰ ਪੁੱਛ ਰਹੇ ਸੀ, ਤੁਹਾਨੂੰ ਕੋਈ ਵੀ ਟਾਈਮ ਤਾਂ ਤੁਸੀਂ ਨੇ ਕੋਈ ਦੱਸਿਆ ਨਹੀਂ।
ਤੁਸੀਂ
ਤੇ ਜੇ ਤੇ ਦੋ ਚਾਰ ਦਿਨ ਚ ਆ ਜੇ, ਆਪਾਂ ਦੋ ਚਾਰ ਦਿਨ ਲਈ ਜ਼ਿਮੀਂਦਾਰ ਨੂੰ ਰੋਕ ਸਕਦੇ ਹਾਂ ਵੀ ਰੁਕ ਜਾਓ, ਤੇ ਜੇ ਕੋਈ ਹਫ਼ਤਾ ਭਰ ਦਸ ਦਿਨ ਤੇ ਜ਼ਿਮੀਂਦਾਰ ਕੋਈ ਵੀ ਮੰਡੀ 'ਚ ਨਹੀਂ ਜਾ ਸਕਦਾ।
ਮਤਲਬ ਜ਼ਿਮੀਂਦਾਰ ਦੀ ਖੱਜਲ ਖੁਆਰੀ ਤਾਂ ਹੈ।
ਦੇਖੋ, ਜੋ ਤਾਂ ਹੈ ਹੀ ਆ, ਜੇ ਅਸੀਂ ਭਰਦੇ ਹਾਂ, ਕੋਈ ਮੰਨ ਲਓ ਡੈਮੇਜ ਵਾਲਾ ਮਾਲ ਭਰਦੇ ਹਾਂ ਤਾਂ ਅਫਸਰ ਸਾਨੂੰ ਕਹਿੰਦੇ ਤੁਸੀਂ ਬੋਰੀਆਂ 'ਚ ਕਿਉਂ ਭਰੇ ਆ? ਤੇ ਜਦੋਂ ਆਪਾਂ ਜ਼ਿਮੀਂਦਾਰ ਵੱਲ ਵੇਖਦੇ ਹਾਂ ਤਾਂ ਫਿਰ ਸਾਨੂੰ ਅਸੀਂ ਦੋਵੇਂ ਪਾਸੇ ਜਿਹੜੇ ਆ, ਕਿਉਂਕਿ ਅਸੀਂ ਇਹਨਾਂ ਦੇ ਲਾਇਸੈਂਸੀ ਅਸੀਂ ਦੋਵੇਂ ਪਾਸੇ ਪੀਸੇ ਜਾ ਰਹੇ ਹਾਂ। ਅਸੀਂ ਇਹੀ ਬੇਨਤੀ ਕਰਦੇ ਕਿ ਛੇਤੀ ਤੋਂ ਛੇਤੀ ਜੋ ਹੱਲ ਹੋਵੇ, ਡੈਮੇਜ ਡਿਸਕਲਰ ਦਾ ਕੀਤਾ ਜਾਵੇ, ਕਿਉਂਕਿ ਜ਼ਿਮੀਂਦਾਰ ਦਾ ਬਹੁਤ ਨੁਕਸਾਨ ਹੋਇਆ। ਤੇ ਜੇ ਇਹਦਾ ਕੋਈ ਹੱਲ ਹੋ ਜਾਏ, ਸੌ ਪੰਜਾਹ ਰੁਪਏ ਦਾ, ਦੋ ਸੌ ਦਾ ਜੋ ਵੀ ਬੋਨਸ ਵਗੈਰਾ ਹੋ ਜਾਏ, ਚਾਹੇ ਰਿਲੈਕਸੇਸ਼ਨ ਮਿਲ ਜਾਂਦੀ, ਚਲੋ ਜ਼ਿਮੀਂਦਾਰ ਦਾ ਕੁਛ ਖਾਦ ਪਾਣੀ ਦਾ ਬਣ।
ਠੀਕ।
Okay okay.